ਇਸ ਗਤੀਵਿਧੀ ਵਿੱਚ ਸਾਡਾ ਟੀਚਾ ਇਸ ਟੇਬਲ ਦੀ ਚੌੜਾਈ ਨੂੰ ਮਾਪਣਾ ਹੈ। ਮੈਂ ਚਾਹੁੰਦਾ ਹਾਂ ਕਿ ਤੁਸੀਂ ਵੀ ਇੱਕ ਗਰੁੱਪ ਬਣਾ ਕੇ ਇਸ ਗਤੀਵਿਧੀ ਨੂੰ ਕਰੋ। ਤੁਸੀਂ ਆਪਣੀ ਟੇਬਲ ਦੀ ਚੌੜਾਈ ਨੂੰ ਮਾਪਣ ਲਈ ਇੱਕ ਇਕਾਈ ਦੇ ਰੂਪ ਵਿੱਚ ਆਪਣੇ ਹੱਥ ਦੀ ਵਰਤੋਂ ਕਰ ਸਕਦੇ ਹੋ ਤੇ ਤੁਸੀਂ ਇਹ ਕੁਝ ਇਸ ਤਰ੍ਹਾਂ ਕਰ ਸਕਦੇ ਹੋ। ਤਾਂ ਇਹ ਇੱਕ ਗਿੱਠ ਹੈ, ਇਹ ਦੋ ਗਿੱਠਾਂ ਹੋ ਗਈਆਂ ਤੇ ਇਸ ਨੂੰ ਆਪਾਂ ਲਗਭਗ ਅੱਧੀ ਗਿੱਠ ਮੰਨ ਲੈਂਦੇ ਹਾਂ। ਤਾਂ ਅਸੀਂ ਕਹਿ ਸਕਦੇ ਹਾਂ ਕਿ ਇਸ ਟੇਬਲ ਦੀ ਚੌੜਾਈ ਲਗਭਗ ਢਾਈ ਗਿੱਠ ਹੈ। ਇਸ ਤਰ੍ਹਾਂ ਸਾਡੇ ਕੋਲ ਇੱਥੇ ਇੱਕ ਅਗਿਆਤ ਰਾਸ਼ੀ ਯਾਨੀ ਇਸ ਟੇਬਲ ਦੀ ਚੌੜਾਈ ਹੈ ਤੇ ਨਾਲ ਹੀ ਸਾਡੇ ਕੋਲ ਇੱਕ ਗਿਆਤ ਰਾਸ਼ੀ ਆਪਣੇ ਹੱਥ ਦੀ ਚੌੜਾਈ ਹੈ। ਤੇ ਇਸ ਟੇਬਲ ਦੀ ਚੌੜਾਈ ਨੂੰ ਮਾਪਦੇ ਸਮੇਂ ਅਸੀਂ ਅਗਿਆਤ ਰਾਸ਼ੀ ਦੀ ਤੁਲਨਾ ਗਿਆਤ ਰਾਸ਼ੀ ਨਾਲ ਕਰ ਰਹੇ ਹਾਂ। ਇਸ ਨੂੰ ਹੀ ਮਾਪਣਾ ਕਿਹਾ ਜਾਂਦਾ ਹੈ। ਮਾਪਣ ਦਾ ਅਰਥ ਹੈ ਅਗਿਆਤ ਰਾਸ਼ੀ ਦੀ ਤੁਲਨਾ ਕਿਸੇ ਗਿਆਤ ਰਾਸ਼ੀ ਨਾਲ ਕਰਨਾ ਤੇ ਇਸ ਗਿਆਤ ਨਿਸ਼ਚਿਤ ਰਾਸ਼ੀ ਨੂੰ ਇੱਕ ਇਕਾਈ ਕਿਹਾ ਜਾਂਦਾ ਹੈ। ਇਸ ਤਰ੍ਹਾਂ ਮਾਪਣ ਨਾਲ ਪ੍ਰਾਪਤ ਹੋਣ ਵਾਲੇ ਨਤੀਜੇ ਨੂੰ ਅਸੀਂ ਦੋ ਭਾਗਾਂ ਵਿੱਚ ਵਿਅਕਤ ਕਰਦੇ ਹਾਂ। ਇੱਕ ਭਾਗ ਇੱਕ ਸੰਖਿਆ ਹੁੰਦੀ ਹੈ, ਜਿਵੇਂ ਕਿ ਇਸ ਟੇਬਲ ਦੀ ਚੌੜਾਈ ਵਿੱਚ ਇਹ ਸੰਖਿਆ ਦੋ ਦਸ਼ਮਲਵ ਪੰਜ ਜਾਂ ਢਾਈ ਹੈ, ਤੇ ਦੂਜਾ ਭਾਗ ਮਾਪ ਦੀ ਇਕਾਈ ਹੁੰਦੀ ਹੈ। ਮਤਲਬ ਕਿ ਅਸੀਂ ਕਹਿ ਸਕਦੇ ਹਾਂ ਕਿ ਟੇਬਲ ਦੀ ਚੌੜਾਈ ਢਾਈ ਗਿੱਠ ਹੈ। ਮੈਨੂੰ ਉਮੀਦ ਹੈ ਕਿ ਤੁਸੀਂ ਸਾਰੇ ਇਸ ਗਤੀਵਿਧੀ ਨੂੰ ਇੱਕ ਗਰੁੱਪ ਵਿੱਚ ਕਰ ਰਹੇ ਹੋਵੋਗੇ। ਮੈਂ ਚਾਹੁੰਦਾ ਹਾਂ ਕਿ ਤੁਸੀਂ ਆਪਣੇ ਦੋਸਤਾਂ ਦੁਆਰਾ ਮਾਪੇ ਗਏ ਸਾਰੇ ਮਾਪਾਂ ਦਾ ਅਧਿਐਨ ਕਰੋ ਅਤੇ ਪਤਾ ਲਗਾਓ ਕਿ ਡੈਸਕ ਜਾਂ ਟੇਬਲ ਦੀ ਚੌੜਾਈ ਮਾਪਣ ਲਈ ਕੀ ਸਾਰਿਆਂ ਦੁਆਰਾ ਹੱਥ ਦੀ ਵਰਤੋਂ ਕਰਕੇ ਲਏ ਗਏ ਮਾਪ ਸਮਾਨ ਹਨ, ਕੀ ਇਹ ਬਰਾਬਰ ਹਨ? ਤੁਸੀਂ ਦੇਖੋਗੇ ਕਿ ਅਲੱਗ-ਅਲੱਗ ਹਨ। ਹੋ ਸਕਦਾ ਹੈ ਕਿ ਕਿਸੇ ਨੂੰ ਡੇਢ ਗਿੱਠ ਦੀ ਚੌੜਾਈ ਮਿਲੀ ਹੋਵੇ ਤੇ ਕਿਸੇ ਨੂੰ ਦੋ ਜਾਂ ਢਾਈ ਗਿੱਠ ਦੀ ਚੌੜਾਈ ਮਿਲੀ ਹੋਵੇ, ਜਾਂ ਕਿਸੇ ਨੂੰ ਤਿੰਨ ਗਿੱਠ ਦੀ ਚੌੜਾਈ ਵੀ ਮਿਲ ਸਕਦੀ ਹੈ। ਇਸ ਲਈ ਇਸ ਤਰੀਕੇ ਨਾਲ ਮਾਪਣਾ ਸਮੱਸਿਆ ਪੈਦਾ ਕਰ ਸਕਦਾ ਹੈ। ਸਾਡਾ ਟੀਚਾ ਟੇਬਲ ਦੀ ਚੌੜਾਈ ਮਾਪਣਾ ਸੀ, ਪਰ ਜੇ ਅਸੀਂ ਚੌੜਾਈ ਮਾਪਣ ਲਈ ਹੱਥ ਦੀ ਵਰਤੋਂ ਕਰਦੇ ਹਾਂ ਤਾਂ ਸਾਨੂੰ ਅਸਲ ਵਿੱਚ ਅਲੱਗ-ਅਲੱਗ ਮਾਪ ਮਿਲਦੇ ਨੇ। ਇਸ ਲਈ ਜੇ ਮੈਂ ਕਿਸੇ ਅਣਜਾਣ ਵਿਅਕਤੀ ਨੂੰ ਕਹਾਂ ਕਿ ਇਸ ਦੀ ਚੌੜਾਈ ਢਾਈ ਗਿੱਠ ਹੈ, ਤਾਂ ਹੋ ਸਕਦਾ ਹੈ ਕਿ ਕੋਈ ਦੂਜਾ ਵਿਅਕਤੀ ਕਹੇ ਕਿ ਨਹੀਂ ਨਹੀਂ, ਇਸ ਟੇਬਲ ਦੀ ਚੌੜਾਈ ਢਾਈ ਗਿੱਠ ਨਹੀਂ ਬਲਕਿ ਦੋ ਗਿੱਠ ਹੈ। ਇਸ ਤਰ੍ਹਾਂ ਅਸੀਂ ਟੇਬਲ ਦੀ ਸਹੀ ਚੌੜਾਈ ਨਹੀਂ ਪਤਾ ਲਗਾ ਸਕਦੇ। ਹਰੇਕ ਵਿਅਕਤੀ ਦੇ ਹੱਥ ਦਾ ਫੈਲਾਅ ਅਲੱਗ-ਅਲੱਗ ਹੁੰਦਾ ਹੈ, ਇਸ ਲਈ ਇਸ ਤਰੀਕੇ ਨਾਲ ਅਲੱਗ-ਅਲੱਗ ਵਿਅਕਤੀਆਂ ਨੂੰ ਇਸ ਦੀ ਚੌੜਾਈ ਅਲੱਗ-ਅਲੱਗ ਮਿਲੇਗੀ। ਇਹੀ ਕਾਰਨ ਹੈ ਕਿ ਸਾਨੂੰ ਮਾਪਣ ਦੀ ਇੱਕ ਸਟੈਂਡਰਡ ਇਕਾਈ ਦੀ ਲੋੜ ਹੁੰਦੀ ਹੈ, ਕਿਉਂਕਿ ਸਟੈਂਡਰਡ ਇਕਾਈ ਸਾਰਿਆਂ ਲਈ ਸਮਾਨ ਹੁੰਦੀ ਹੈ। ਅੱਜ ਦੇ ਸਮੇਂ ਵਿੱਚ ਦੁਨੀਆ ਭਰ ਦੇ ਵਿਗਿਆਨੀਆਂ ਨੇ ਮਾਪਣ ਲਈ ਕੁਝ ਸਟੈਂਡਰਡ ਇਕਾਈਆਂ ਨੂੰ ਮਾਨਤਾ ਦਿੱਤੀ ਹੈ। ਇਹਨਾਂ ਸਟੈਂਡਰਡ ਇਕਾਈਆਂ ਨੂੰ ਅੰਤਰਰਾਸ਼ਟਰੀ ਮਾਪਕ ਪ੍ਰਣਾਲੀ ਜਾਂ ਐਸ ਆਈ ਮਾਪਕ ਪ੍ਰਣਾਲੀ ਕਿਹਾ ਜਾਂਦਾ ਹੈ। ਲੰਬਾਈ ਜਾਂ ਚੌੜਾਈ ਦਾ ਐਸ ਆਈ ਮਾਪਕ ਮੀਟਰ ਨੂੰ ਮੰਨਿਆ ਗਿਆ ਹੈ।
ਤੁਹਾਡੇ ਪੈਨਸਿਲ ਬਾਕਸ ਵਿੱਚ ਜੋ ਸਕੇਲ ਹੁੰਦਾ ਹੈ, ਉਹ ਤੀਹ ਸੈਂਟੀਮੀਟਰ ਲੰਬਾ ਜਾਂ ਪੰਦਰਾਂ ਸੈਂਟੀਮੀਟਰ ਲੰਬਾ ਹੋ ਸਕਦਾ ਹੈ। ਮੇਰੇ ਕੋਲ ਇਹ ਤੀਹ ਸੈਂਟੀਮੀਟਰ ਲੰਬਾ ਸਕੇਲ ਹੈ। ਸੌ ਸੈਂਟੀਮੀਟਰ ਤੋਂ ਇੱਕ ਮੀਟਰ ਬਣਦਾ ਹੈ, ਜੋ ਲੰਬਾਈ ਜਾਂ ਚੌੜਾਈ ਦੀ ਐਸ ਆਈ ਇਕਾਈ ਹੈ। ਹੁਣ ਆਓ ਇਸ ਸਕੇਲ ਦੀ ਵਰਤੋਂ ਕਰਕੇ ਫਿਰ ਤੋਂ ਇਸ ਟੇਬਲ ਦੀ ਚੌੜਾਈ ਮਾਪਣ ਦੀ ਕੋਸ਼ਿਸ਼ ਕਰੀਏ। ਜੇ ਅਸੀਂ ਟੇਬਲ ਦੇ ਸਿਰੇ ਤੋਂ ਸ਼ੁਰੂ ਕਰਕੇ ਮਾਪੀਏ ਤਾਂ ਅੱਧ ਤੱਕ ਇਹ ਤੀਹ ਸੈਂਟੀਮੀਟਰ ਹੈ ਤੇ ਇਸ ਦਾ ਅੱਗੇ ਦਾ ਭਾਗ ਵੀ ਤੀਹ ਸੈਂਟੀਮੀਟਰ ਹੈ, ਯਾਨੀ ਇਸ ਟੇਬਲ ਦੀ ਚੌੜਾਈ ਸੱਠ ਸੈਂਟੀਮੀਟਰ ਹੈ। ਸੈਂਟੀਮੀਟਰ ਦਾ ਮਾਪ ਸਭ ਲਈ ਸਮਾਨ ਹੁੰਦਾ ਹੈ, ਕਿਉਂਕਿ ਇਹ ਮਾਪ ਦੀ ਇੱਕ ਸਟੈਂਡਰਡ ਇਕਾਈ ਹੈ। ਇਸ ਲਈ ਭਾਵੇਂ ਕੋਈ ਵੀ ਵਿਅਕਤੀ ਇਸ ਨੂੰ ਮਾਪੇ, ਉਸ ਨੂੰ ਇਸ ਟੇਬਲ ਦੀ ਚੌੜਾਈ ਸੱਠ ਸੈਂਟੀਮੀਟਰ ਹੀ ਮਿਲੇਗੀ। ਤੁਸੀਂ ਸਾਰੇ ਵੀ ਇੱਕ ਸਟੈਂਡਰਡ ਸਕੇਲ ਦੀ ਵਰਤੋਂ ਕਰਕੇ ਮਾਪਣ ਲਈ ਇਸ ਗਤੀਵਿਧੀ ਨੂੰ ਦੁਹਰਾ ਸਕਦੇ ਹੋ ਅਤੇ ਇਸ ਸਕੇਲ ਦੀ ਵਰਤੋਂ ਕਰਕੇ ਤੁਸੀਂ ਆਪਣੇ ਟੇਬਲ ਦੀ ਚੌੜਾਈ ਜਾਂ ਇਸ ਦੀ ਲੰਬਾਈ ਜਾਂ ਇੱਥੋਂ ਤੱਕ ਕਿ ਆਪਣਾ ਕੱਦ ਵੀ ਮਾਪ ਸਕਦੇ ਹੋ। ਤੁਸੀਂ ਦੇਖੋਗੇ ਕਿ ਤੁਹਾਨੂੰ ਸਮਾਨ ਮਾਪ ਮਿਲਦੇ ਹਨ।